ਪੰਜਾਬ ਸਰਕਾਰ ਨੇ ਜੋ ਨਸ਼ਿਆਂ ਦੇ ਖਿਲਾਫ ਅਭਿਆਨ ਸ਼ੁਰੂ ਕੀਤਾ ਹੈ ਜੁੱਧ ਨਸ਼ਿਆਂ ਵਿਰੁੱਧ ਉਹਦੇ ਤਹਿਤ ਅੱਜ ਅਮਰਸਰ ਦੇ ਵਿੱਚ ਕਮਿਸ਼ਨਰੇਟ ਪੁਲਿਸ ਅਤੇ ਡਰੱਗ ਡਿਪਾਰਟਮੈਂਟਸ ਨੇ ਸਾਂਝਾ ਆਪਰੇਸ਼ਨ ਕਰਦੇ ਹੋਏ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਹੈ ਜਿੱਥੇ ਸਾਡੇ ਡਰੱਗ ਜਿਹੜੇ ਡਿਪਾਰਟਮੈਂਟ ਦੇ ਜੀਐਲਐ ਜਿਲ੍ਹਾ ਲਾਇਸੈਂਸ ਅਥਾਰਟੀ ਮਿਸਟਰ ਕੁਲਵਿੰਦਰ ਸਿੰਘ ਜੀ ਤੇ ਸ਼੍ਰੀਮਤੀ ਬਬਲੀਨ ਕੋਰ ਜਿਹੜੇ ਸਾਡੇ ਡਰੱਗ ਇਨਸਪੈਕਟਰ ਹੈ ਇਹਨਾਂ ਦੇ ਨਾਲ ਰਲ ਕੇ ਸਾਡੀ ਈ ਡਿਵੀਜ਼ਨ ਦੀ ਪੁਲਿਸ ਜਿਹੜੀ ਹੈ ਸਾਂਝੇ ਪਰਿਚਨ ਦੇ ਤਹਿਤ ਅਸੀਂ ਇੱਕ ਜਿਹੜੀ ਰਿਕਵਰੀ ਕੀਤੀ ਹੈ ਅਮਿਤ ਕੁਮਾਰ ਜੋ ਗਣੇਸ਼ ਫਾਰਮਾ ਕਟਰਾ ਸੀ ਇਹ ਸਿੰਘ ਦੀ ਦੁਕਾਨ ਹੈ ਉਹਨੇ ਉੱਪਰ ਇੱਕ ਗੋਡਾਊਨ ਬਣਾਇਆ ਸੀਗਾ ਜਿਹਦੇ ਕੋਲ ਕੋਈ ਲਾਇਸੈਂਸ ਵੀ ਨਹੀਂ ਸੀਗਾ ਜੋ ਗੋਡਾਊਨ ਦੀ ਜੋ ਸਰਚ ਕੀਤੀ ਗਈ ਤੇ ਉਹਦੇ ਵਿੱਚੋਂ 1 ਲੱਖ 4800 ਜੋ ਪ੍ਰੈਗਲਾ ਬਿੰਦੀਆਂ ਕੈਪਸੂਲ ਨੇ ਉਹ ਬਰਾਮਦ ਹੋਏ ਇਸ ਤੋਂ ਇਲਾਵਾ ਜੋ ਪੇਨ ਕਲਰ ਲਗ ਲਗ ਜੋ ਪਾਬੰਦੀ ਛੁਦਾ ਹੈ ਉਹ 1 ਲੱਖ 52200 ਇਹ ਟੈਬਲੇਟਸ ਜਿਹੜੀਆਂ ਉਹ ਗ੍ਰਾਮ ਤੋਂ ਆਈਆਂ ਤੇ ਜੋ ਇਹਨਾਂ ਜਿਹੜੀ ਰਿਕਵਰੀ ਹੋਈ ਹੈ ਇਹਦੀ ਜਿਹੜੀ ਕੀਮਤ ਬੰਦੀ ਹੈ ਇਹ 69 ਲੱਖ ਰੁਪਇਆ ਬੰਦੀ ਹੈ ਇਸ ਦਾ ਇਹ ਬਹੁਤ ਵੱਡੀ ਜਿਹੜੀ ਰਿਕਵਰੀ ਹੈ ਬਹੁਤ ਵੱਡੀ ਕਾਮਯਾਬੀ ਹੈ ਇਹਦੇ ਵਿੱਚ ਡਾਕਟਰ ਡਿਪਾਰਟਮੈਂਟ ਦਾ ਖਾਸ ਰੋਲ ਰਿਹਾ ਹੈ ਇਹਨਾਂ ਦੀ ਹੀ ਇਨਫਾਰਮੇਸ਼ਨ ਸੀਗੀ ਉਹਦੇ ਤਹਿਤ ਕਾਰਵਾਈ ਕਰਦੇ ਆ ਸੀ ਜਿਹੜਾ ਇਹ ਰਿਕਵਰੀ ਕੀਤੀ ਹੈ ਤੇ ਇਹਦੇ ਵਿੱਚ ਜਿਹੜਾ ਅਮਿਤ ਕੁਮਾਰ ਆ ਉਹਨੂੰ ਅਰੈਸਟ ਕਰ ਲਿਆ ਹੈ ਕਦਮਾ ਦਰਜ ਕਰਤਾ ਗਿਆ 19 ਨੰਬਰ ਮਕਦਮਾ ਹੈ ਇਹ ਅੰਡਰ ਸੈਕਸ਼ਨ 188 ਆਈਪੀਸੀ ਤੇ 13 ਸੀ ਐਂਡ ਰੈਡ ਵਿਦ 62 ਜੋ ਡਰਗਸ ਐਂਡ ਕੋਸਮੈਟਿਕ ਰੈਕਟ ਜਿਹੜਾ ਥਾਣਾ ਕਤਵਾਲੀ ਇਹਦੇ ਦਰਜ ਕਰ ਲਿਆ ਤੇ ਇਹ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਇਹਦੇ ਜਿਹੜੋ ਬੈਕਵਰਡ ਅਤੇ ਫਾਰਵਰਡ ਦੇ ਜਿਹੜੇ ਉਹ ਵੀ ਸਟੈਬਿਸ਼ ਕੀਤੇ ਜਾਣਗੇ ਤੇ ਅੱਗੇ ਹੋਰ ਰਿਕਵਰੀ ਹੋਣ ਦੀ ਵੀ ਸਾਨੂੰ ਆਸ ਹੈ ਹਾਂਜੀ ਸਰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦੇ ਦੇਸ਼ਾਂ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਉਹਨਾਂ ਵੱਲੋਂ ਚਲਾਈ ਗਈ ਮਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਕਾਰਵਾਈ ਕਰਦੇ ਹੋਏ ਅੱਜ ਮਿਤੀ 5 4 25 ਨੂੰ ਨਿਲਾਮਸ਼ਰ ਵਿੱਚ ਕਟਰਾ ਸ਼ੇਰ ਸਿੰਘ ਮਾਰਕੀਟ ਵਿੱਚ ਗਣੇਸ਼ ਫਾਰਮਾ ਨਾਂ ਦੀ ਦੁਕਾਨ ਦੇ ਉੱਤੇ ਇਨਸਪੈਕਸ਼ਨ ਕੀਤੀ ਗਈ ਇਨਸਪੈਕਸ਼ਨ ਦੌਰਾਨ ਨਸ਼ੇ ਦੇ ਦੁਰਵਰਤੋਂ ਕੀਤੀਆਂ ਜਾਣ ਵਾਲੀਆਂ ਕੁਝ ਦਵਾਈਆਂ ਮਿਲੀਆਂ ਉਸ ਉਪਰੰਤ ਮੁਖਬਰੇ ਖਾਸ ਦੀ ਇਤਲਾਹ ਤੇ ਉਹਨਾਂ ਦੇ ਇੱਕ ਗੋਡਾਊਨ ਤੇ ਰੇਡ ਕੀਤੀ ਗਈ ਜੋ ਕਿ ਬਿਨਾਂ ਲਾਇਸੈਂਸੀ ਜਿਸ ਵਿੱਚੋਂ 148000 148000 800 ਕੈਪਸੂਲ ਬਰਾਮਦ ਕੀਤੇ ਗਏ ਨਸ਼ੇ ਦੀ ਤੌਰ ਤੇ ਜੋ ਦੁਰਵਰਤੋਂ ਕੀਤੀ ਜਾਂਦੀ ਹੈ ਜਿਨ੍ਹਾਂ ਦੀ ਨਾ ਹੀ ਉਸ ਦੁਕਾਨ ਦੇ ਉੱਤੇ ਕੋਈ ਲਾਇਸੈਂਸ ਸੀ ਤੇ ਨਾਲ ਹੀ 151200 ਗੋਲੀਆਂ ਵੀ ਜ਼ਬਤ ਕੀਤੀਆਂ ਗਈਆਂ ਇਹਨਾਂ ਦਵਾਈਆਂ ਦਾ ਮਾਲਕ ਅਮਿਤ ਕੁਮਾਰ ਕੋਈ ਵੀ ਰਿਕਾਰਡ ਨਹੀਂ ਦਿਖਾ ਪਾਇਆ ਇਹਨਾਂ ਦਵਾਈਆਂ ਦੀ ਕੁੱਲ ਕੀਮਤ ਲਗਭਗ 69 ਲੱਖ ਰੁਪਇਆ ਹੈ ਟੀਮ ਵਿੱਚ ਪੁਲਿਸ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ ਜਿਸ ਵਿੱਚ ACP ਸਾਫ ਖੁਦ ACP ਸੈਂਟਰਲ ਜਸਪਾਲ ਸਿੰਘ ਜੀ ਖੁਦ ਹਾਏ હાજર ਹੋਏ ਤੇ ਉਹਨਾਂ ਦੀ ਟੀਮ ਨੇ ਸਾਨੂੰ ਬਹੁਤ ਸਪੋਰਟ ਕੀਤੀ